Samana ਸਿਟੀ ਪੁਲਿਸ ਵੱਲੋਂ ਇੱਕ ਕਥਿਤ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਇੱਕ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਜਿਹੜਾ ਕਥਿਤ ਦੋਸ਼ੀ ਹੈ ਉਸ ਵੀ- ਉਹ ਵੀ ਕਬੂਲ ਕਰ ਰਿਹਾ ਕਿ ਅਸੀਂ ਨਸ਼ਾ ਕਰਦੇ ਹਾਂ ਚਿੱਟੇ ਦਾ, ਇਸ ਕਰਕੇ ਚੋਰੀ ਕੀ ਵਾਰਦਾਤਾਂ ਕਰਨ ਲੱਗੇ ਹਾਂ। ਇਸ ਦੇ ਨਾਲ ਅਜੇ ਹੋਰ ਦੋ ਸਾਥੀ ਹੈ, ਪੁਲਿਸ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਵੀ ਮੰਗ ਵੀ ਕਰੇਗੀ। ਰਿਮਾਂਡ ਦੇ ਵਿੱਚ ਇੱਕ- ਇਹਨਾਂ ਨੇ ਕਿੰਨੀ ਚੋਰੀਆਂ ਕੀਤੀਆਂ, ਕੀ ਕੀ ਇਹਨਾਂ ਤੇ ਬਰਾਮਦ ਹੁੰਦਾ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਇਸ ਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ। ਕਿਸ ਕੀ ਸ਼ਿਕਾਇਤ ਥੀ? ਭਗਵੰਤ ਸਿੰਘ ਜੀ ਹੈ। ਭਗਵੰਤ ਸਿੰਘ ਜੀ, ਕਿਹਦੀ ਸ਼ਿਕਾਇਤ ਦੇ ਜਿਹੜੇ ਮਾਮਲਾ ਦਰਜ ਹੋਇਆ ਸੀ ਔਰ ਜਿਹੜਾ
ਇਹ ਸਰਬਜੀਤ ਸਿੰਘ ਪੁੱਤਰ ਮਾਨ ਸਿੰਘ ਜੀ, ਵਾਸੀ ਪ੍ਰਤਾਪ ਕਲੋਨੀ ਸਮਾਣਾ ਦੀ ਮਾਤਾ ਜਸਵਿੰਦਰ ਕੌਰ ਆਪਣੇ ਘਰ ਵਿੱਚ boutique ਦਾ ਕੰਮ ਕਰਦੀ ਸੀ, ਜਿਨ੍ਹਾਂ ਦੇ ਘਰ ਪੋਰਚ ਵਿੱਚ ਲੱਕੜ ਦੀ ਅਲਮਾਰੀ ਵਿੱਚ ਸ- ਜਨਾਨਾ ਸੂਟ ਪਏ ਸੀ, ਜਿਸ ਵਿੱਚੋਂ ਚਾਹਤ ਤੇ ਇਸ ਦੇ ਇੱਕ ਹੋਰ ਸਾਥੀ ਨੇ ਕਰੀਬ ਅੱਸੀ ਸੂਟ ਚੋਰੀ ਕੀਤੇ ਨੇ ਜੀ।
ਅੱਜ ਮੁਕੱਦਮਾ ਦਰਜ ਹੋ ਗਿਆ ਇਹਦੇ ਖਿਲਾਫ?
ਹਾਂ, ਮੁਕੱਦਮਾ ਦਰਜ ਕਰਕੇ ਜੀ, ਮੁਕੱਦਮਾ ਨੰਬਰ ਉਨਾਹਠ ਦਰਜ ਕਰਕੇ ਇਹਨੂੰ ਗ੍ਰਿਫਤਾਰ ਕਰ ਲਿਆ, ਅੱਜ ਕੋਰਟ ਵਿੱਚ ਪੇਸ਼ ਕਰਾਂਗੇ ਜੀ।
ਅੱਜ ਪੇਸ਼ ਕਰ ਰਹੇ ਹੋ? ਅੱਜ ਪੇਸ਼ ਰਿਮਾਂਡ ਮੰਗੋਗੇ?
ਬਿਲਕੁਲ ਰਿਮਾਂਡ ਮੰਗਾਂਗੇ ਜੀ।
ਚਾਹਤ ਜੀ।
ਹੈਂ?
ਨਸ਼ੇ ਪਿੱਛੇ ਜੀ, ਨਸ਼ਾ ਕਰਦੇ ਨੇ।
ਕਿਸ ਚੀਜ਼ ਦਾ ਨਸ਼ਾ ਕਰਦਾ ਹੈ?
ਚਿੱਟੇ ਦਾ ਜੀ, ਚਿੱਟੇ ਦਾ। ਦੋ ਜਣਿਆਂ ਨੇ ਕੀਤੀ ਸੀ ਜੀ।
ਉਹ ਇੱਥੇ ਦੀ ਹੈ?
ਹਾਂਜੀ, ਸਮਾਣੇ ਦੇ ਨੇ ਜੀ।
ਮੈਂ ਪੜ੍ਹਨਾ ਹੁੰਦਾ।
ਜੀ ਸਰ। ਸਰ, ਇਹ ਜਿਹੜਾ ਕਥਿਤ ਫੜਿਆ ਹੈ ਨੌਜਵਾਨ ਮੁਲਜ਼ਮ, ਜਿਹੜਾ ਕੀ ਬਰਾਮਦਗੀ ਹੈ, ਕੀ ਰਿਪੋਰਟ ਸੀ, ਸ਼ਿਕਾਇਤ ਕਰਤਾ ਕੌਣ ਹੈ ਇਹਦੇ ਵਿੱਚ?
ਕੱਲ ਇੱਕ ਸਾਡੇ ਕੋਲ ਸਰਬਜੀਤ ਸਿੰਘ ਸਨ of ਮਾਨ ਸਿੰਘ ਅ, ਪ੍ਰਤਾਪ ਕਲੋਨੀ ਤੋਂ ਉਹਨਾਂ ਨੇ ਆ ਕੇ ਸਾਡੇ ਕੋਲ ਬਿਆਨ ਲਿਖਾਇਆ ਸੀ ਵੀ ਉਹਨਾਂ ਦੀ ਜਿਹੜੀ ਮਾਤਾ ਆ ਜਸਵਿੰਦਰ ਕੌਰ, ਉਹ boutique ਦਾ ਕੰਮ ਕਰਦੇ ਸੀ, ਜਿਹਦੇ ਵਿੱਚ ਮਿਤੀ ਗਿਆਰਾਂ ਪੰਜ ਦੋ ਹਜ਼ਾਰ ਚੌਵੀ ਨੂੰ ਅ, ਚੋਰੀ ਹੋ ਗਈ ਸੀ, ਜਿਹਦੇ ਸੰਬੰਧ ਵਿੱਚ ਅਸੀਂ ਚਾਹਤ ਕੁਮਾਰ ਸਨ of Naresh Kumar ਅ, ਸਮਾਣਾ ਨੂੰ ਗ੍ਰਿਫਤਾਰ ਕੀਤਾ ਆ ਤੇ ਜਿਸ ਪਾਸ ਤੋਂ ਅਸੀਂ ਸੂਟਾਂ ਦੀ ਥੋੜ੍ਹੀ ਬਰਾਮਦੀ ਕਰਾ ਲਈ ਜੇ, ਬਾਕੀ ਉਹਦੇ ਕੋਲ ਬਰਾਮਦੀ ਕਰਾਉਣੀ ਬਾਕੀ ਆ। ਤੇ ਇਹਦੇ ਅ, ਪੁੱਛਗਿੱਛ ਦੇ ਵਿੱਚ ਹੋਰ ਵੀ ਆਪਣਾ ਦੱਸ ਰਿਹਾ ਵੀ ਇਹਦੇ ਨਾਲ ਕੌਣ ਕੌਣ ਸੀ, ਉਹਨਾਂ ਦੀ ਹਜੇ ਗ੍ਰਿਫਤਾਰੀ ਬਾਕੀ ਆ। ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਇਹਦਾ police remand ਹਾਸਲ ਕਰਕੇ ਇਹ ਤੋਂ ਹੋਰ ਜਿਹੜੀ ਚੋਰੀ ਦੀਆਂ ਵਾਰਦਾਤਾਂ ਉਹ ਅਸੀਂ ਰਿਕਵਰ ਕਰਾਂਗੇ।
ਉਹ ਇਹਦੇ ਨਾਲ ਹੋਰ ਵੀ ਸਾਥੀ ਦੱਸ ਰਹੇ?
ਇਹਨਾਂ ਦੇ ਨਾਲ ਦੋ ਹੋਰ ਸਾਥੀ ਆ ਜਿਨ੍ਹਾਂ ਜਿਨ੍ਹਾਂ ਨੇ ਚੋਰੀ ਕੀਤੀ ਸੀ, ਉਹਨਾਂ ਨੂੰ ਛੇਤੀ ਹੀ ਗ੍ਰਿਫਤਾਰ ਕੀਤਾ ਜਾਊਗਾ।
ਠੀਕ ਹੈ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.